ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿੱਥੇ ਇੱਕ ਪਾਸੇ ਧਮਕੀਆਂ ਦੇ ਰਹੇ ਨੇ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਬਣੇ ਪ੍ਰਧਾਨ Giani Harpreet singh ਹੋਣਾਂ ਨੂੰ, ਤੇ ਦੂਸਰੇ ਪਾਸੇ Giani Harpreet singh Sukhbir Singh Badal ਅਤੇ ਉਸ ਦੇ ਸਾਥੀਆਂ ਦਾ ਵੱਡੇ ਪੱਧਰ ਤੇ ਤਖਤਾ ਪਲਟ ਕਰਨ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਅਸਲੀ ਹੱਕਦਾਰ ਹੋਣਗੇ Giani Harpreet singh ਅਤੇ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਬਣਾਈ 2 ਦਸੰਬਰ 2024 ਨੂੰ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਕਾਰਜਸ਼ੀਲ ਸਨ, ਜਿਨ੍ਹਾਂ ਨੇ ਭਰਤੀ ਨੂੰ ਵੱਡੇ ਪੱਧਰ ਤੇ ਨੇਪਰੇ ਚਾੜ੍ਹਿਆ। ਪੰਜਾਬ ਦੇ ਵਿੱਚ ਸਿਆਸਤ ਹੁਣ ਪੂਰੀ ਤਰ੍ਹਾਂ ਗਰਮਾ ਗਈ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਅਤੇ ਨਵੇਂ ਪ੍ਰਧਾਨ Giani Harpreet singh ਹੋਣੀਂ। Giani Harpreet singh ਦੇ ਨਾਲ ਸਮਝੌਤਾ ਕਰਨਾ ਪਵੇਗਾ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਭਰਤੀ ਬੋਗਸ ਕੀਤੀ ਗਈ ਹੈ ਉਸ ਦਾ ਪ੍ਰੋਪਰ ਰਿਕਾਰਡ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ ਕੋਲ ਨਹੀਂ, ਕਿਉਂਕਿ ਇਹ ਵਾਰ-ਵਾਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ Giani Harpreet singh ਅਤੇ ਉਸ ਦੇ ਸਾਥੀਆਂ ਵੱਲੋਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਨ੍ਹਾਂ ਦਾ ਹਾਲੇ ਅਸਤੀਫਾ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਸਵੀਕਾਰ ਨਹੀਂ ਕੀਤਾ ਗਿਆ, ਉਹ ਜਲਦੀ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਕਰਨਗੇ, ਕਿਉਂਕਿ ਉਹ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੇ ਹਲਕਾ ਬੰਗਾ ਤੋਂ। ਤੇ ਦੂਸਰੇ ਪਾਸੇ ਮਨਪ੍ਰੀਤ ਇਆਲੀ ਆਲਰੇਡੀ Giani Harpreet singh ਹੋਣਾਂ ਦੇ ਨਾਲ ਨੇ, ਤੇ ਜਿਹੜਾ ਕੰਮ ਮਹਾਰਾਸ਼ਟਰ ਦੇ ਵਿੱਚ ਹੋਇਆ ਸੀ ਊਧਵ ਠਾਕਰੇ ਨੂੰ ਲੈ ਕੇ, ਉਹੀ ਕੰਮ ਹੋਵੇਗਾ। ਚੋਣ ਨਿਸ਼ਾਨ ਤੱਕੜੀ ਵੀ ਮਿਲੇਗਾ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਦੀਆਂ ਚਾਬੀਆਂ ਵੀ ਮਿਲਣਗੀਆਂ ਅਤੇ ਐਸਜੀਪੀਸੀ ਵੀ ਮਿਲੇਗੀ। ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet singh ਨੂੰ ਸੂਤਰਾਂ ਦੇ ਹਵਾਲੇ ਤੋਂ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਅੱਜ Giani Harpreet singh ਨੇ ਸਾਰੇ ਡੈਲੀਗੇਟਸ ਦੀ, ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਅਤੇ ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ ਨੇ ਉਹਨਾਂ ਦੇ ਨਾਲ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਵੱਡੀ ਮੀਟਿੰਗ ਬੁਲਾਈ ਹੈ। ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਹੋਣ ਜਾ ਰਹੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਣਾਂ ਅਤੇ ਉਸਦੇ ਸਾਥੀਆਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੁਹਾਡੇ ਤੇ ਕੇਸ ਹੋਵੇਗਾ, ਤੁਹਾਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਘਸੀਟਿਆ ਜਾਵੇਗਾ, ਲੇਕਿਨ ਜਿਸ ਤਰ੍ਹਾਂ ਭਰਤੀ 15 ਲੱਖ ਦੀ Giani Harpreet singh ਅਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਗਈ ਹੈ, ਉਹ ਵੈਲਿਡ ਹੈ।
ਤੇ ਜਿਹੜੀ ਭਰਤੀ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਗਈ ਹੈ, ਉਹ ਬੋਗਸ ਭਰਤੀ ਹੈ। ਜੇਕਰ 27 ਲੱਖ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇੱਕ ਮਹੀਨੇ ਦੇ ਵਿੱਚ ਜੁੜ ਸਕਦੀ ਹੈ, ਜਿਹੜੀ ਭਰਤੀ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ, it means ਕਿ ਫਿਰ ਵਿਧਾਨ ਸਭਾ, ਲੋਕ ਸਭਾ ਦੀਆਂ ਚੋਣਾਂ ਬੁਰੀ ਤਰ੍ਹਾਂ ਹਾਰੇ ਕਿਉਂ? 15 ਲੱਖ ਦੀ ਭਰਤੀ ਮਸੇ ਕੀਤੀ ਹੈ, ਯਾਨੀ ਕਿ ਟੋਟਲ 45 ਲੱਖ, 45 ਲੱਖ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਈਆਂ ਕਿਉਂ ਨਹੀਂ? ਹਾਲਾਂਕਿ ਸੁਖਬੀਰ ਸਿੰਘ ਬਾਦਲ ਇਸ ਗੱਲ ਦਾ ਦਾਅਵਾ ਕਰ ਰਹੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਾਰਸ ਹਾਂ। ਕੌਮ ਤੋਂ ਭਗੌੜੇ ਕੌਣ ਹੋਏ, ਪੰਥ ਤੋਂ ਭਗੌੜੇ ਕੌਣ ਹੋਏ, ਮੁਨੱਕਰ ਕੌਣ ਹੋਏ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਉਹ ਸਾਰੇ ਪੰਜਾਬ ਦੇ ਅਤੇ ਪੰਥਕ ਲੋਕਾਂ ਨੂੰ ਪਤਾ ਹੈ। ਇਸ ਕਰਕੇ ਪੰਥਕ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਮੂੰਹ ਨਹੀਂ ਮੋੜਿਆ, ਪੰਥ ਨੇ ਮੂੰਹ ਮੋੜਿਆ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਤੋਂ। ਜਿਸ ਹਿਸਾਬ ਦੇ ਨਾਲ ਵੱਡੇ ਪੱਧਰ ਤੇ ਭਰਵਾਂ ਹੁੰਗਾਰਾ, ਵੱਡਾ ਬਲ ਅਤੇ ਕੌਮ ਖੜ ਗਈ ਹੈ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet singh ਦੇ ਨਾਲ, ਇਦਾਂ ਲੱਗਦਾ ਹੈ ਕਿ ਇਹ ਸਾਰਾ ਡਾਟਾ ਜਿਹੜਾ ਹੈ ਇਹ ਚੋਣ ਕਮਿਸ਼ਨ ਦੇ ਕੋਲ ਲੈ ਕੇ ਜਾਇਆ ਜਾਵੇਗਾ। ਇਵਨ ਦੋ ਇੱਥੋਂ ਤੱਕ ਵੀ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਗਨੀਵ ਕੌਰ ਮਜੀਠੀਆ ਵੀ Giani Harpreet singh ਵਾਲੇ ਧੜੇ ਵਿੱਚ ਜਾਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਬਿਕਰਮ ਮਜੀਠੀਆ ਦੇ ਹੱਕ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮੰਗ ਪੱਤਰ, ਕੋਈ ਮੁਲਾਕਾਤ ਨਹੀਂ ਕੀਤੀ ਜਾ ਰਹੀ। ਇਸ ਕਰਕੇ ਗਨੀਵ ਕੌਰ ਮਜੀਠੀਆ ਵੀ ਜਿਹੜੇ ਨੇ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਆ ਸਕਦੇ ਨੇ। ਜੇ ਨਹੀਂ ਆਉਂਦੇ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਹਲਕਾ ਬੰਗਾ ਤੋਂ ਅਤੇ ਮਨਪ੍ਰੀਤ ਇਆਲੀ ਹਲਕਾ ਦਾਖਾ ਤੋਂ, ਜਿਹੜੇ ਮੌਜੂਦਾ ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਿਰਫ ਤਿੰਨ ਵਿਧਾਇਕ ਉਮੀਦਵਾਰ ਜਿੱਤੇ ਸੀ, ਮਨਪ੍ਰੀਤ ਇਆਲੀ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਅਤੇ ਬੀਬੀ ਗਨੀਵ ਕੌਰ ਮਜੀਠੀਆ। ਇਹਨਾਂ ਦੇ ਤਿੰਨਾਂ ਦੇ ਵਿੱਚੋਂ ਦੋ Giani Harpreet singh ਦੇ ਨਾਲ ਆਉਣਗੇ, ਇੱਕ ਤਾਂ ਆਲਰੇਡੀ ਹੈ ਮਨਪ੍ਰੀਤ ਇਆਲੀ। ਇਸ ਕਰਕੇ ਇਸ ਧੜੇ ਦੇ ਨਾਲ ਸਮਝੌਤਾ ਕਰਨਾ ਪਵੇਗਾ ਇਹ, ਕਿਉਂਕਿ Giani Harpreet singh ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਜਿਹੜੇ ਟੋਟਲੀ ਬੇਵਸ ਨੇ, ਇਸ ਕਰਕੇ ਸਮਝੌਤਾ ਕਰਕੇ ਚੱਲਣਾ ਪਵੇਗਾ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤਾਂ ਉਹਨਾਂ ਦੇ ਕੋਲੋਂ ਗਈ ਚਲੀ ਹੈ। ਆਪਣਾ ਮਾਨ ਸਨਮਾਨ ਜਿਹੜਾ ਅੱਗੇ ਥੋੜਾ ਬਹੁਤਾ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਮਿਲਦਾ ਹੈ, ਉਹ ਵੀ ਗਵਾ ਬੈਠਣਗੇ। ਇਸ ਕਰਕੇ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਮਹਾਰਾਸ਼ਟਰ ਵਾਲੀ ਰਾਜਨੀਤੀ ਖੇਡਣ ਜਾ ਰਹੇ ਨੇ Giani Harpreet singh। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਸਮਝੌਤਾ ਕਰਨਾ ਪੈਣਾ ਹੈ ਜਾਂ ਪਿੱਛੇ ਹਟਣਾ ਪੈਣਾ ਹੈ।